ਅੱਜ ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਦੇ ਡਾਕਟਰ ਈਸ਼ਵਰ ਸਿੰਘ ਯਾਦਗਾਰੀ ਹਾਲ ਵਿਖੇ ਡਿਗਰੀਆਂ ਵੰਡਣ ਦੇ ਲਈ ਕਨਵੋਕੇਸ਼ਨ ਅਤੇ ਸਾਲਾਨਾ ਇਨਾਮ ਵੰਡ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਡਾਕਟਰ ਜਤਿੰਦਰਪਾਲ ਸਿੰਘ ਗਿੱਲ, ਉਪ ਕੁਲਪਤੀ, ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਨੇ ਮੁੱਖ ਮਹਿਮਾਨ ਅਤੇ ਡਾਕਟਰ ਉਪਿੰਦਰ ਸਿੰਘ, ਕੰਟਰੋਲਰ ਪ੍ਰੀਖਿਆਵਾਂ, ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ। ਕਾਲਜ ਸਥਾਪਨਾ ਦੀ 50ਵੀਂ ਵਰ੍ਹੇਗੰਢ ਨੂੰ ਸਮਰਪਿਤ ਇਸ ਡਿਗਰੀ ਵੰਡ ਸਮਾਰੋਹ ਦੇ ਵਿੱਚ ਵੱਖ-ਵੱਖ ਕਲਾਸਾਂ ਦੇ 283 ਵਿਦਿਆਰਥੀਆਂ ਨੂੰ ਡਿਗਰੀਆਂ ਪ੍ਰਦਾਨ ਕੀਤੀਆਂ ਗਈਆਂ। ਸਮਾਰੋਹ ਦੇ ਆਰੰਭ ਵਿੱਚ ਕਾਲਜ ਦੇ ਸੰਸਥਾਪਕ ਪ੍ਰਧਾਨ ਡਾਕਟਰ ਈਸ਼ਵਰ ਸਿੰਘ ਦੇ ਬੁੱਤ ਨੂੰ ਮੁੱਖ ਮਹਿਮਾਨ, ਵਿਸ਼ੇਸ਼ ਮਹਿਮਾਨ, ਕਾਲਜ ਪ੍ਰਬੰਧਕੀ ਕਮੇਟੀ ਦੇ ਅਹੁਦੇਦਾਰਾਂ ਅਤੇ ਕਾਲਜ ਪ੍ਰਿੰਸੀਪਲ ਦੇ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਸ਼ਰਧਾਂਜਲੀ ਦਿੱਤੀ ਗਈ। ਇਸ ਉਪਰੰਤ ਕਾਲਜ ਵਿਦਿਆਰਥੀਆਂ ਵੱਲੋਂ ਸ਼ਬਦ ਗਾਇਨ ਕੀਤਾ ਗਿਆ। ਇਸ ਮੌਕੇ ਡਾਕਟਰ ਸਰਬਜੀਤ ਕੌਰ ਬਰਾੜ ਨੇ ਕਾਲਜ ਦੀਆਂ ਅਕਾਦਮਿਕ ਪ੍ਰਾਪਤੀਆਂ ਦੀ ਮੁਕੰਮਲ ਰਿਪੋਰਟ ਪੇਸ਼ ਕੀਤੀ। ਕੋਆਰਡੀਨੇਟਰ ਪ੍ਰੋਫੈਸਰ ਰਣਜੀਤ ਕੌਰ ਅਤੇ ਡਾਕਟਰ ਨਿਰਲੇਪ ਕੌਰ ਦੀ ਅਗਵਾਈ ਹੇਠ ਕਰਵਾਏ ਗਏ ਇਸ ਸਮਾਗਮ ਦੇ ਵਿੱਚ ਵਿੱਦਿਅਕ ਸੈਸ਼ਨਾਂ ਦੌਰਾਨ ਪ੍ਰੀਖਿਆਵਾਂ ਪਾਸ ਕਰਨ ਵਾਲੇ ਪੋਸਟ ਗ੍ਰੈਜੂਏਟ ਵਿਦਿਆਰਥੀਆਂ ਨੂੰ ਡਿਗਰੀਆਂ ਪ੍ਰਦਾਨ ਕੀਤੀਆਂ ਗਈਆਂ। ਡਿਗਰੀਆਂ ਤੋਂ ਇਲਾਵਾ ਅਕਾਦਮਿਕ, ਸੱਭਿਆਚਾਰਕ ਤੇ ਖੇਡਾਂ ਦੇ ਖੇਤਰ ਵਿੱਚ ਮਾਣਮੱਤੀਆਂ ਪ੍ਰਾਪਤੀਆਂ ਕਰਨ ਵਾਲੇ ਕਾਲਜ ਵਿਦਿਆਰਥੀਆਂ ਪਵਨਪ੍ਰੀਤ ਕੌਰ ਤੇ ਰੀਮਾ ਰਾਣੀ ਨੂੰ ਰੋਲ ਆਫ ਆਨਰ ਅਤੇ ਕਰਮਜੀਤ ਸਿੰਘ ਨੂੰ ਸਰਬੋਤਮ ਵਿਦਿਆਰਥੀ ਦੇ ਅਵਾਰਡ ਦੇ ਨਾਲ ਸਨਮਾਨਿਆ ਗਿਆ। ਇਸ ਮੌਕੇ ਸੰਬੋਧਨ ਕਰਦਿਆਂ ਮੁੱਖ ਮਹਿਮਾਨ ਡਾਕਟਰ ਜਤਿੰਦਰਪਾਲ ਸਿੰਘ ਗਿੱਲ ਨੇ ਕਾਲਜ ਦੇ ਵੱਲੋਂ ਚਲਾਏ ਗਏ ਹੁਨਰ ਪੈਦਾ ਕਰਨ ਵਾਲੇ ਅਤੇ ਕਿੱਤਾ ਮੁਖੀ ਕੋਰਸਾਂ ਦੀ ਸ਼ਲਾਘਾ ਕਰਦਿਆਂ ਵਿਦਿਆਰਥੀਆਂ ਨੂੰ ਉੱਦਮੀ ਬਣਨ ਲਈ ਪ੍ਰੇਰਿਆ। ਡਾਕਟਰ ਗਿੱਲ ਨੇ ਵਿਦਿਆਰਥੀਆਂ ਨੂੰ ਡਿਗਰੀਆਂ ਪ੍ਰਾਪਤ ਕਰਨ ਦੇ ਲਈ ਮੁਬਾਰਕਬਾਦ ਦਿੱਤੀ ਤੇ ਨਸ਼ਿਆਂ ਤੋਂ ਦੂਰ ਰਹਿ ਕੇ ਜੀਵਨ ਵਿੱਚ ਵਡੇਰੀਆਂ ਸਫਲਤਾਵਾਂ ਪ੍ਰਾਪਤ ਕਰਨ ਦੇ ਲਈ ਉਤਸ਼ਾਹਿਤ ਕੀਤਾ। ਇਸ ਮੌਕੇ ਕਾਲਜ ਪ੍ਰਬੰਧਕੀ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਕਰਨਲ ਰੁਪਿੰਦਰ ਸਿੰਘ ਬਰਾੜ, ਜਨਰਲ ਸਕੱਤਰ ਡਾਕਟਰ ਪਵਿੱਤਰਪਾਲ ਸਿੰਘ ਪੰਗਲੀ ਅਤੇ ਕਾਲਜ ਪ੍ਰਿੰਸੀਪਲ ਡਾਕਟਰ ਸਰਬਜੀਤ ਕੌਰ ਬਰਾੜ ਦੇ ਵੱਲੋਂ ਮੁੱਖ ਮਹਿਮਾਨ ਅਤੇ ਵਿਸ਼ੇਸ਼ ਮਹਿਮਾਨ ਨੂੰ ਸਨਮਾਨ ਚਿੰਨ੍ਹ ਭੇਂਟ ਕੀਤੇ ਗਏ। ਅੰਤ ਵਿੱਚ ਪ੍ਰਬੰਧਕੀ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਕਰਨਲ ਰੁਪਿੰਦਰ ਸਿੰਘ ਬਰਾੜ ਨੇ ਸਾਰਿਆਂ ਦਾ ਧੰਨਵਾਦ ਕੀਤਾ। ਮੰਚ ਸੰਚਾਲਕ ਦੀ ਭੂਮਿਕਾ ਡਾਕਟਰ ਲਵਲੀਨ ਬੈਂਸ, ਡਾਕਟਰ ਨਿਧੀ ਸਰੂਪ ਅਤੇ ਪ੍ਰੋਫੈਸਰ ਦੀਪਾਲੀ ਅਰੋੜਾ ਨੇ ਅਦਾ ਕੀਤੀ।
ਕਾਲਜ ਦੋਰਾਹਾ 'ਚ ਐਨੂਅਲ ਕਨਵੋਕੇਸ਼ਨ ਹੋਈ, ਜਿਹੜੀ ਗੋਲਡਨ ਜੁਬਲੀ ਕਨਵੋਕੇਸ਼ਨ ਸੀਗੀ। ਪ੍ਰੈਜ਼ੀਡੈਂਟ ਹਰਪ੍ਰਤਾਪ ਸਿੰਘ ਬਰਾੜ ਦੀ ਅਗਵਾਈ ਹੇਠ ਇਹ ਹੋਈ ਹੈ ਔਰ ਇਹ 'ਚ ਚੀਫ ਗੈਸਟ ਦੇ ਵਜੋਂ ਗੜਵਾਸੂ ਦੇ ਵੀਸੀ ਜਤਿੰਦਰਪਾਲ ਸਿੰਘ ਆਏ ਔਰ ਗੈਸਟ ਆਫ ਆਨਰ ਦੇ ਤੌਰ ਤੇ ਗੜਵਾਸੂ ਦੇ ਕੰਟਰੋਲਰ ਆਫ ਐਗਜ਼ਾਮੀਨੇਸ਼ਨ ਉਪਿੰਦਰ ਸਿੰਘ ਜੀ ਨੇ ਸ਼ਿਰਕਤ ਕੀਤੀ ਇੱਥੇ ਆ ਕੇ। ਤੇ ਮੈਂ ਬੱਚਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਉਹ ਜੋਬ ਸੀਕਰਸ ਨਾ ਬਣਨ, ਇਹ ਡਿਗਰੀ ਪ੍ਰਾਪਤ ਕਰਕੇ ਜੋਬ ਕ੍ਰੀਏਟਰ ਬਣਨ। ਉਹ ਆਪਣੀ ਡਿਗਰੀਜ਼ ਨੂੰ ਹੋਰ ਐਨਹਾਂਸ ਕਰ ਸਕਦੇ ਹੈ ਵੈਲਿਊ ਐਡਿਡ ਕੋਰਸਿਸ ਦੇ ਥਰੂ, ਸਕਿੱਲ ਐਨਹਾਂਸਮੈਂਟ ਇਨੀਸ਼ੀਏਟਿਵ ਦੇ ਥਰੂ। Thank you.
2025 ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਵਿਖੇ ਗੋਲਡਨ ਜੁਬਲੀ ਈਅਰ ਤੇ ਕਨਵੋਕੇਸ਼ਨ ਦਾ ਇੱਕ ਬਹੁਤ ਵੱਡਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਇਹਦੇ ਵਿੱਚ ਸਟੂਡੈਂਟਸ ਨੇ, ਜਿਨ੍ਹਾਂ ਨੇ ਇੱਥੋਂ ਡਿਗਰੀ ਪ੍ਰਾਪਤ ਕੀਤੀ ਹੈ, ਉਹਨਾਂ ਨੂੰ ਬੜੀ ਇੱਕ ਖੁਸ਼ੀ ਵਾਲੇ ਮਾਹੌਲ ਦੇ ਵਿੱਚ ਡਿਗਰੀ ਪ੍ਰਦਾਨ ਹੋਈ ਹੈ ਤੇ ਇੰਨਾ ਸਟਾਫ ਨਾਲ ਕਨੈਕਟਡ ਹੋਣ ਦੇ ਬਾਵਜੂਦ ਉਹਨਾਂ ਨੇ ਇੰਨੇ ਵਧੀਆ ਡਿਸਿਪਲਿਨ ਨਾਲ ਇਹ ਪ੍ਰੋਗਰਾਮ ਕੀਤਾ। ਪ੍ਰਿੰਸੀਪਲ ਮੈਡਮ ਨੇ, ਸਾਰੇ ਸਟਾਫ ਨੇ ਇੰਨਾ ਅੱਛਾ ਪ੍ਰੋਗਰਾਮ ਕੀਤਾ ਤੇ ਬੱਚਿਆਂ ਨੂੰ ਮੈਂ ਵਧਾਈ ਦਿੰਦਾ। ਤੇ ਨਾਲ ਇਹ ਹੈ ਕਿ ਜਿਵੇਂ ਸਕਿੱਲ ਡਿਵੈਲਪਮੈਂਟ ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚਿਆਂ ਨੇ ਇੱਥੋਂ ਲਈ ਹੈ, ਉਹਦੇ ਲਈ ਜੋ ਵੀ ਐਕਸਟਰਾ ਉਹਨਾਂ ਨੇ ਕਰਿਕੂਲਰ ਐਕਟੀਵਿਟੀ 'ਚ ਇਨ ਫਿਊਚਰ ਕੰਮ ਕਰਨਾ, ਸਾਡੇ ਨਾਲ ਕੰਟੈਕਟ 'ਚ ਰਹਿਣਗੇ ਤਾਂ we will guide them more freely in future also. ਤਾਂ
ਸਭ ਤੋਂ ਵੱਡਾ ਮੈਸੇਜ ਇਹੀ ਦੇਵਾਂਗਾ, ਜਿਵੇਂ ਵਾਈਸ ਚਾਂਸਲਰ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਇਹ ਨਾ ਸੋਚੋ ਕਿ ਡਿਗਰੀ ਮਿਲ ਗਈ ਹੈ ਕਿ ਤੁਹਾਡੀ ਪੜ੍ਹਾਈ ਖਤਮ ਹੋ ਗਈ ਹੈ। ਤੁਸੀਂ ਅਗਾਂਹ ਤੁਹਾਨੂੰ ਹੋਰ ਵਧਣਾ ਹੈ, ਹੋਰ ਡਿਗਰੀਆਂ ਲੈਣੀਆਂ ਹੈ, ਹੋਰ ਉੱਚ ਸਿੱਖਿਆ ਲੈਣੀ ਹੈ ਤੇ ਤਾਂ ਹੀ ਤੁਹਾਨੂੰ ਚੰਗੇ ਜੌਬ ਮਿਲਣਗੇ। ਤੇ ਸਿਰਫ ਡਿਗਰੀ ਕਰਕੇ ਇਹ ਨਾ ਸੋਚੋ ਕਿ ਤੁਸੀਂ ਆਪਦੀ ਮੰਜ਼ਿਲ ਤੇ ਪਹੁੰਚ ਗਏ ਹੋ। ਤੇ ਮੇਰੇ ਖਿਆਲ ਸਭ ਤੋਂ ਵੱਡਾ ਸਬਕ ਇਹੀ ਸੀ। ਬਾਕੀ ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਕਿ ਆਪਣੇ ਯੂਥ ਤਬਕਾ ਨੂੰ ਡਰੱਗਸ ਤੇ ਸ਼ਰਾਬ, ਇਹ ਦੋ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਇਹ ਡਰੱਗਸ ਤੇ ਸ਼ਰਾਬ ਹੀ ਆਪਣੀ ਯੂਥ ਨੂੰ ਖਰਾਬ ਕਰ ਰਹੇ ਨੇ। ਕਿੱਥੇ ਪੰਜਾਬ ਸਭ ਤੋਂ ਅੱਗੇ ਵੱਧ ਕੇ ਚੱਲਦਾ ਸੀ, ਅੱਜ ਕੱਲ੍ਹ ਅਫਸੋਸ ਆਉਂਦਾ ਹੈ, ਹਰ ਪਿੰਡ 'ਚ ਤੁਹਾਨੂੰ ਬੜੇ ਯੰਗ ਬੱਚੇ ਮਿਲਣਗੇ ਜਿਹੜੇ ਨਸ਼ਾ ਕਰਦੇ ਹੈ ਤੇ ਸ਼ਰਾਬਾਂ ਪੀਂਦੇ ਹੈ। ਮਿਹਰਬਾਨੀ ਕਰਕੇ ਮੈਂ ਤਾਂ ਇਹੀ ਆਪਦੇ ਅਜ਼ੀਜ਼ ਸਟੂਡੈਂਟਸ ਨੂੰ ਕਹੂੰਗਾ ਕਿ ਤੁਸੀਂ ਇਹਨਾਂ ਦੋ ਚੀਜ਼ਾਂ ਵੱਲ ਮੂੰਹ ਵੀ ਨਾ ਕਰਿਆ ਜੇ ਤੇ ਅਗਾਂਹ ਵਧਣ ਦੀ ਸੋਚੋ।
ਪ੍ਰਾਪਤ ਕਰ ਲਈ ਹੈ ਤੇ ਕਾਲਜ ਦੇ ਜਿਹੜਾ ਸੇਫ ਐਨਵਾਇਰਮੈਂਟ ਆ, ਉਹਨੂੰ ਛੱਡ ਕੇ ਜਾ ਰਹੇ, ਜ਼ਿੰਦਗੀ ਦੇ ਰੀਅਲ ਚੈਲੰਜ ਨੂੰ ਫੇਸ ਕਰਨਾ ਉਹਨਾਂ ਨੇ। ਤੇ ਮੈਂ ਆਸ ਕਰਦਾ ਕਿ ਜੋ ਉਹਨਾਂ ਨੇ ਇੱਥੇ ਸਿੱਖਿਆ, ਜੋ ਐਕਸਪੀਰੀਐਂਸਸ ਆ ਉਹਨਾਂ ਦੇ, ਜੋ ਉਹਨਾਂ ਨੇ ਰਿਲੇਸ਼ਨਸ ਬਿਲਡ ਕੀਤੇ ਆ, ਉਹਨਾਂ ਨੂੰ ਜ਼ਿੰਦਗੀ ਦੇ ਅਗਲੇ ਪੰਧ ਤੇ ਵੀ ਕੰਮ ਆਉਣਗੇ। ਦੂਸਰੀ ਗੱਲ ਇਹ ਹੈ ਕਿ ਕਾਲਜ ਬੜਾ ਇੰਪੋਰਟੈਂਟ ਹੁੰਦਾ ਆਪਣੀ ਅਲਮਾ ਮੇਟਰ, ਤੇ ਉਹਦੇ ਨਾਲ ਹਮੇਸ਼ਾ ਕਨੈਕਟਡ ਰਹਿਣ, ਜਿੱਥੇ ਵੀ ਕਿਤੇ ਪੋਸੀਬਲ ਹੁੰਦਾ ਕਾਲਜ ਦੀ ਹੈਲਪ ਕਰਨ, ਕਿਉਂਕਿ ਜੋ ਵੀ ਚੰਗੇ ਇੰਸਟੀਚਿਊਟ ਹੈ ਵਰਲਡ ਓਵਰ, ਉਹਨਾਂ ਦੇ ਵਿੱਚ ਜਿਹੜੀਆਂ ਐਲੂਮਨੀ ਐਸੋਸੀਏਸ਼ਨਸ ਨੇ ਆਲਵੇਜ਼ ਬੜੀਆਂ ਸਟਰੋਂਗ ਹੁੰਦੀਆਂ ਤੇ ਐਲੂਮਨਾਈ ਹਮੇਸ਼ਾ ਹੀ ਆਪਣੇ ਕਾਲਜ ਦੀ ਵੈਲਬੀਇੰਗ ਲਈ, ਉਹਦੇ ਭਲਾਈ ਲਈ ਹਮੇਸ਼ਾ ਹੀ ਕੋਸ਼ਿਸ਼ ਕਰਦੇ ਰਹਿੰਦੇ ਆ। ਚਾਹੇ ਵਰਲਡ ਓਵਰ ਤੁਸੀਂ ਚਾਹੇ ਇੰਡੀਆ ਦੇ ਵਿੱਚ ਆਈਆਈਟੀਜ਼ ਦੇਖ ਲਓ, ਆਈਆਈਐਮਸ ਦੇਖ ਲਓ, they all have strong alumni associations. ਸੋ ਮੈਂ ਆਸ ਕਰਦਾ ਕਿ ਵਿਦਿਆਰਥੀ ਕਾਲਜ ਨਾਲ ਜੁੜੇ ਰਹਿਣਗੇ, ਕਾਲਜ ਦੇ ਚੰਗੇ ਭਵਿੱਖ ਲਈ ਯਤਨ ਕਰਨਗੇ ਤੇ ਜਿੱਥੇ ਵੀ ਕਿਤੇ ਹੋ ਸਕੇ ਕਾਲਜ ਦੀ ਜੇ ਇਸ ਪੋਜੀਸ਼ਨ 'ਚ ਹੋਏ ਕਿ ਉਹ ਹੈਲਪ ਕਰ ਸਕਦੇ ਆ ਤਾਂ ਹੈਲਪ ਕਰਨਗੇ। Thank you.
ਮੇਰਾ ਨਾਮ ਹਰਸਿਮਰਨ ਕੌਰ ਹੈ।
ਅੱਜ ਤੁਸੀਂ ਕਿਹੜੀ ਡਿਗਰੀ ਪ੍ਰਾਪਤ ਕੀਤੀ ਹੈ?
ਮੈਂ ਐਮਏ ਸੋਸ਼ੀਓਲੋਜੀ ਦੀ ਡਿਗਰੀ ਪ੍ਰਾਪਤ ਕੀਤੀ ਹੈ ਅੱਜ।
ਤੇ ਅੱਜ ਕੱਲ੍ਹ ਕੀ ਕਰ ਰਹੇ ਹੋ?
ਅੱਜ ਕੱਲ੍ਹ ਮੈਂ ਆਰੀਆ ਕਾਲਜ ਲੁਧਿਆਣੇ ਵਿੱਚ ਪ੍ਰੋਫੈਸਰ ਦੀ ਜੌਬ ਕਰ ਰਹੀ ਹਾਂ ਸੋਸ਼ੀਓਲੋਜੀ ਦੀ।
ਤੇ ਅੱਜ ਦੇਖੋ, ਤੁਹਾਨੂੰ ਡਿਗਰੀ ਵੀ ਮਿਲੀ ਆ, ਕਾਲਜ ਤੋਂ ਤਾਂ ਤੁਸੀਂ ਪਹਿਲੇ ਹੀ ਛੱਡ ਗਏ ਹਨਾ, ਫਿਰ ਵੀ ਪਰਿਵਾਰ ਦਾ ਕਿੰਨਾ ਪਿਆਰ ਸਤਿਕਾਰ ਹੁੰਦਾ। ਕਾਲਜ ਬਾਰੇ, ਸਟਾਫ ਮੈਂਬਰਾਂ ਬਾਰੇ ਕੀ ਕਹਿਣਾ ਚਾਹੋਗੇ?
ਇੱਥੇ ਦਾ ਸਟਾਫ ਬਹੁਤ ਹੀ ਜ਼ਿਆਦਾ ਵਧੀਆ ਵਾ। ਉਹਨਾਂ ਨੇ ਸਾਨੂੰ ਇੰਨੀ ਵਧੀਆ ਗਾਈਡੈਂਸ ਦਿੱਤੀ ਕਿ ਅਸੀਂ ਅੱਜ ਆਪਣੇ ਪੈਰਾਂ 'ਤੇ ਖੜ੍ਹੇ ਹਾਂ। ਸਾਨੂੰ ਵਧੀਆ ਗਾਈਡੈਂਸ ਮਿਲੀ ਆ, ਉਹਦੇ ਕਰਕੇ ਅਸੀਂ ਵਧੀਆ ਜੌਬ ਕਰਦੇ ਪਏ ਹਾਂ। ਮਤਲਬ ਮੈਨੂੰ ਬੜੀ ਖੁਸ਼ੀ ਆ ਕਿ ਸਾਡੇ ਜਿਹੜੇ ਟੀਚਰਸ ਨੇ, ਉਹਨਾਂ ਨੇ ਇੰਨਾ ਸਪੋਰਟ ਕੀਤਾ ਆ।
ਬੱਚਿਆਂ ਨੂੰ, ਨੌਜਵਾਨਾਂ ਨੂੰ, ਅੱਜ ਦਿਆਂ ਨੂੰ, ਆਪਣੇ ਯੂਥ ਦੇ ਨਾਲ ਦਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਚਾਹੂੰਗੀ ਕਿ ਇੱਕ ਤਾਂ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ, ਯੰਗਰ ਜਨਰੇਸ਼ਨ ਆ, ਉਹਨਾਂ ਨੂੰ ਨੌਲੇਜ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਆਪਣੇ ਜਿਹੜਾ ਫਿਊਚਰ ਆ, ਉਹਦੇ ਵਿੱਚ ਕਰਨਾ ਕੀ ਆ, ਪਹਿਲੀ ਗੱਲ। ਅਤੇ ਪ੍ਰੋਪਰ ਜਿਹੜੇ ਟੀਚਰਸ ਨੇ, ਉਹਨਾਂ ਨੂੰ ਵੀ ਉਹਨਾਂ ਨੂੰ ਗਾਈਡ ਕਰਨਾ ਚਾਹੀਦਾ ਹੈ, ਐਕਸੈਪਟ ਕਿ ਉਹ ਨਸ਼ਿਆਂ ਵੱਲ ਨਾ ਜਾਣ ਜ਼ਿਆਦਾਤਰ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਆ ਜਿਹੜੀ ਆਪਾਂ ਗੱਲ ਕਰੀਏ, ਉਹ ਜ਼ਿਆਦਾ ਡਰੱਗਸ ਵੱਲ, ਨਸ਼ੇ ਕਰ ਲਏ, ਉੱਦਾਂ ਦੀ ਸੰਗਤ 'ਚ ਪੈ ਜਾਂਦੇ ਆ, ਫਿਰ ਸਪੈਸ਼ਲੀ ਮੋਬਾਈਲਸ ਵਗੈਰਾ ਐਡਿਕਟ ਹੋ ਜਾਂਦੇ ਆ। ਉਹ ਚੀਜ਼ ਨੂੰ ਛੱਡ ਕੇ ਜੇ ਆਪਣੀ ਆਪਾਂ ਕਹਿ ਦਈਏ ਕਿ ਸੁਸਾਇਟੀ ਲਈ ਕੁਛ ਕਰਨ, ਵਧੀਆ ਰਹੂਗਾ, ਆਪਣੇ ਪੇਰੈਂਟਸ ਲਈ ਕੁਛ ਕਰਨ।
ਬੇਟਾ, ਅਸੀਂ ਕਹਿੰਦੇ ਤਾਂ ਹੈਗੇ ਆ ਸਾਰੇ ਬੱਚਿਆਂ ਨੂੰ ਆਈਪੀਐਸ ਬਣੋ, ਆਈਏਐਸ ਬਣੋ, ਲੇਕਿਨ ਬਣਿਆ ਕਿਵੇਂ ਜਾਵੇ?
ਇਹਦੇ ਲਈ ਮੈਂ ਕਹੂੰਗੀ ਕਿ ਇੱਕ ਜਿਹੜਾ ਕਾਲਜ ਹੈਗਾ ਆ, ਉਹਨਾਂ ਨੂੰ ਬੱਚਿਆਂ ਨੂੰ ਉੱਥੋਂ ਹੀ ਪ੍ਰੋਪਰ ਉਹਨਾਂ ਨੂੰ ਗਾਈਡੈਂਸ ਦਿੱਤੀ ਜਾਵੇ, ਠੀਕ ਹੈ। ਪ੍ਰੋਪਰ ਜਦੋਂ ਕਿ ਗ੍ਰੈਜੂਏਸ਼ਨ ਲੈਵਲ 'ਤੇ ਹੈਗੇ ਨੇ ਉਹ, ਉਹਨਾਂ ਦੇ ਟੀਚਰਸ ਨੇ ਉਹਨਾਂ ਨੂੰ ਗਾਈਡ ਕਰਨ ਪ੍ਰੋਪਰ, ਉਹਨਾਂ ਨੂੰ ਪਾਰਟੀਕੂਲਰ ਸਬਜੈਕਟ ਦੇ ਕੇ ਉਹਨਾਂ ਨੂੰ ਗਾਈਡ ਕੀਤਾ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਦੀ ਐਕਸਟਰਾ, ਜਿਵੇਂ ਕਿ ਆਪਾਂ ਕਹਿੰਦੇ ਕਰੀਕੂਲਰ ਐਕਟੀਵਿਟੀਜ਼ ਦੇ ਵਿੱਚ ਇਹ ਚੀਜ਼ ਨੂੰ ਐਡ ਕੀਤਾ ਜਾਵੇ ਕਿ ਸਬਜੈਕਟ ਦੇ ਤੌਰ 'ਤੇ ਉਹਨਾਂ ਨੂੰ ਆਈਪੀਐਸ, ਆਈਏਐਸ ਦੀ ਜਿਵੇਂ ਕਿ ਆਪਾਂ ਕਹਿੰਦੇ ਨੌਲੇਜ ਪ੍ਰੋਵਾਈਡ ਕੀਤੀ ਜਾਵੇ ਉਹਨਾਂ ਦੇ ਟੀਚਰਸ ਦੁਆਰਾ, ਤਾਂ ਕਿ ਉਹਨਾਂ ਨੂੰ ਬੈਨੀਫਿਟ ਹੋਵੇ ਅੱਗੇ ਜਾ ਕੇ।
ਸੈੱਟ ਹੋਵੇ ਕਿ ਅਸੀਂ ਐਜੂਕੇਸ਼ਨ ਵੱਲ ਕੀ ਕਰਨਾ ਵਾ, ਕੀ ਗੋਲ ਹੋਣਾ ਚਾਹੀਦਾ ਅਤੇ ਉਹ ਗੋਲ ਨੂੰ ਅਚੀਵ ਕਰਨ ਲਈ ਕੀ ਸਾਡਾ ਪ੍ਰੋਸੈਸ ਹੋਣਾ ਚਾਹੀਦਾ ਵਾ। ਹੁਣ ਕਾਫੀ ਇੰਸਟੀਚਿਊਟਸ ਵੀ ਨੇ ਜਿਹੜੇ ਆਪਾਂ ਨੂੰ ਗਾਈਡ ਕਰਦੇ ਨੇ ਜਾਂ ਸਿਖਾਉਂਦੇ ਨੇ, ਉਹਨਾਂ ਦੇ ਵਿੱਚ ਜਾਣ, ਪਤਾ ਲੱਗਣ। ਐਵੇਂ ਹੁਣ ਅੱਜ ਦੇ ਸਟੂਡੈਂਟਸ ਕਾਫੀ ਦੇਖਦੇ ਹਾਂ ਆਪਾਂ ਕਿ ਬਸ ਬਾਹਰ ਜਾਣ ਦੇ ਚੱਕਰ ਦੇ ਵਿੱਚ ਕਿ ਆਈਲੈਟਸ ਸੈਂਟਰਸ ਹੁਣ ਕਾਫੀ ਕਾਲਜਿਸ ਦੇ ਵਿੱਚ ਬੱਚੇ ਵਧੇ ਨੇ। ਉਹ ਇਹ ਵਧੇ ਨੇ ਕਿਉਂਕਿ ਹੁਣ ਜਦੋਂ ਪਤਾ ਲੱਗਦਾ ਵਾ ਕਿ ਐਜੂਕੇਸ਼ਨ ਦਾ ਕਿੰਨਾ ਬੈਨੀਫਿਟ ਆ ਅੱਗੇ ਜਾ ਕੇ ਆਪਾਂ ਨੂੰ, ਕਿ ਇਹੀ ਬੈਨੀਫਿਟ ਫਿਰ ਮਤਲਬ ਆਪਾਂ ਜਦੋਂ ਦੇਖਦੇ ਹਾਂ ਕਿ ਆਪਾਂ ਨੂੰ ਬਹੁਤ ਜ਼ਿਆਦਾ ਲਾਈਫ ਦੇ ਵਿੱਚ ਵਧੀਆ ਰਿਸਪੋਂਸ ਵੀ ਦਿੰਦਾ ਵਾ।
ਦੇਸ਼ ਪ੍ਰਤੀ ਬੱਚਿਆਂ ਨੂੰ ਪਿਆਰ ਮਤਲਬ ਹੋਵੇ, ਮੁਹੱਬਤ ਉਹਦੇ ਲਈ ਕੀ ਉਪਰਾਲੇ ਕਰਨੇ ਚਾਹੀਦੇ ਨੇ?
ਹਾਂਜੀ। ਉਪਰਾਲੇ ਮੀਨਸ ਲਾਈਕ ਪਹਿਲਾਂ ਤਾਂ ਹੀ ਫੈਮਿਲੀ ਨੂੰ, ਉਹਨਾਂ ਦੀ ਫੈਮਿਲੀ ਸਭ ਤੋਂ ਮੋਟੀਵੇਟ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਫੈਮਿਲੀ ਦਾ ਹੀ ਆ ਕਿ ਜਿਵੇਂ ਉਹਨਾਂ ਦੀ ਫੈਮਿਲੀ ਉਹਨਾਂ ਨੂੰ ਵਧੀਆ ਦੱਸੇ ਕਿ ਹਾਂ ਵੀ ਇਹ ਤੁਸੀਂ ਆਹ ਕਰਕੇ ਆਹ ਕਰ ਸਕਦੇ ਹੋ। ਪਹਿਲਾਂ ਤਾਂ ਰੋਲ ਸਭ ਤੋਂ ਪਹਿਲਾਂ ਤਾਂ ਫੈਮਿਲੀ ਦਾ ਹੀ ਹੁੰਦਾ ਵਾ। ਜੇ ਫੈਮਿਲੀ ਵੀ ਵਧੀਆ ਉਹਨਾਂ ਨੂੰ ਮੋਟੀਵੇਟ ਕਰੂਗੀ ਤਾਂ ਹੀ ਕੁਛ ਹੋ ਸਕੂਗਾ ਉਹ ਬੱਚੇ ਸਟੂਡੈਂਟਸ ਦਾ।